ਕਿ ਨਵਾਂਸ਼ਹਿਰ ਏਰੀਏ ਤੋਂ ਵੀ ਕੋਈ ਪਸ਼ੂ ਫਸਟ ਪ੍ਰਾਈਜ਼ ਲੈ ਕੇ ਆਵੇ, ਲੋਕਾਂ ਦੀ ਇਹ ਆਸ ਹੋ ਰਹੀ ਸੀ ਬੇਆਸ ਦੋਸਤੋ। ਪਰ ਪਿੰਡ ਭਾਨਮਜ਼ਾਰੇ ਤੋਂ ਹੁਣ ਅਜਿਹੀ ਮਾਣ ਵਾਲੀ ਗੱਲ ਸਾਹਮਣੇ ਆ ਰਹੀ ਹੈ ਜਿਸ ਦਾ ਤੁਸੀਂ ਲਾਇਆ ਨਹੀਂ ਹੋਣਾ ਕਿਆਸ ਦੋਸਤੋ। ਇੱਥੇ ਇੱਕ ਗਾਂ ਹੈ ਜਿਸ ਨੇ ਕੰਪੀਟੀਸ਼ਨ ਵਿੱਚ 24 ਘੰਟਿਆਂ ਵਿੱਚ 63 ਕਿਲੋ ਦੁੱਧ ਚੁਆ ਕੇ ਆਪਣੇ ਮਾਲਕ ਨੂੰ ਸੋਨਾਲੀਕਾ ਟਰੈਕਟਰ ਜਿਤਾ ਕੇ ਰਚ ਦਿੱਤਾ ਹੈ ਇਤਿਹਾਸ ਦੋਸਤੋ, ਰਚ ਦਿੱਤਾ ਹੈ ਇਤਿਹਾਸ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਇਸ ਸਮੇਂ ਅਸੀਂ ਪਿੰਡ ਭਾਨਮਜ਼ਾਰਾ ਵਿਖੇ ਮੌਜੂਦ ਹਾਂ, ਬੈਂਸ ਡੈਰੀ ਤੇ ਮੌਜੂਦ ਹਾਂ ਔਰ ਚਮਨ ਭਾਨਮਜ਼ਾਰਾ ਸਰ ਸਾਡੇ ਨਾਲ ਨੇ, ਇਹਨਾਂ ਦੇ ਪਰਿਵਾਰਕ ਮੈਂਬਰ ਵੀ ਨਾਲ ਨੇ। ਚਮਨ ਭਾਨਮਜ਼ਾਰਾ ਉਹਨਾਂ ਦੀ ਗੱਲ ਕਰੀਏ ਤਾਂ ਬਹੁਤ ਨਾਈਸ ਪਰਸਨ ਨੇ, ਮਿੱਤਰਤਾ ਹੈ ਸਾਡੇ ਪਰਿਵਾਰ ਦੀ ਵੀ ਇਹਨਾਂ ਨਾਲ। ਔਰ ਇਹ ਪਰਿਵਾਰ ਇਕੱਲਾ ਇਲਾਕੇ ਦੀ ਸੇਵਾ ਨਹੀਂ ਕਰਦਾ, ਸਗੋਂ ਨਾਲ ਦੀ ਨਾਲ ਗਊਆਂ ਦੀ, ਪਸ਼ੂਆਂ ਦੀ ਵੀ ਸੇਵਾ ਕਰਦੇ ਆ। ਔਰ ਦੇਖੋ, ਇਹਨਾਂ ਦੀ ਗਊ ਨੇ ਵੀ ਇਹਨਾਂ ਨੂੰ ਅਜਿਹਾ ਮਾਣ ਦਿਵਾਇਆ ਕਿ ਸੋਨਾਲੀਕਾ ਟਰੈਕਟਰ ਜਿਹੜਾ ਆ ਇਹਨਾਂ ਨੂੰ ਕੰਪੀਟੀਸ਼ਨ ਵਿੱਚ ਜਿਤਾਇਆ ਔਰ 24 ਘੰਟਿਆਂ ਵਿੱਚ 63 ਕਿਲੋ ਦੁੱਧ ਚੁਆਣਾ ਬਹੁਤ ਵੱਡੀ ਗੱਲ ਹੈ। ਬਾਕੀ ਪੂਰੀ ਜਾਣਕਾਰੀ ਆਪਾਂ ਚਮਨ ਭਾਨਮਜ਼ਾਰਾ ਜੀ ਤੋਂ ਲਵਾਂਗੇ ਕਿ ਕਿਹੜੇ ਕੰਪੀਟੀਸ਼ਨ ਵਿੱਚ ਕਿਹੜੀ ਸਟੇਟ 'ਚ ਗਏ ਸੀਗੇ ਔਰ ਕੰਪੀਟੀਸ਼ਨ ਕਿਹੋ ਜਿਹਾ ਰਿਹਾ। ਬਹੁਤ ਨਿੱਘਾ ਸਵਾਗਤ ਹੈ ਸਰ।
ਅਸੀਂ ਰਾਜਸਥਾਨ CRBA ਮੇਲਾ ਜਿਹੜਾ ਕਰਾਇਆ, ਉੱਥੇ ਪਹਿਲਾ ਮੇਲਾ ਹੋਇਆ। ਉਹਦੀ ਗਾਂ ਪਹਿਲੀ 2-3 ਤਰੀਕ ਦਾ ਮੇਲਾ ਸੀ। ਅਸੀਂ ਸਵੇਰੇ ਜਿੱਦਾਂ 4-3 ਤਰੀਕ ਨੂੰ ਫਾਈਨਲ ਹੋ ਗਏ ਸਵੇਰ ਨੂੰ, ਉੱਥੇ ਸਾਡੀ ਗਾਂ ਨੇ 63 ਕਿਲੋ ਕੱਢਿਆ ਦੁੱਧ 24 ਘੰਟੇ 'ਚ।
24 ਘੰਟੇ 'ਚ। ਠੀਕ ਹੈ ਜੀ।
ਜਿਹੜੀ ਹਰਿਆਣੇ ਦੀਆਂ ਦੋ ਗਾਈਆਂ ਉਹਨਾਂ ਦਾ ਮੁਕਾਬਲਾ ਸੀ। ਦੂਜੀ ਸਾਤੋਂ 1 ਕਿਲੋ 200 ਗ੍ਰਾਮ ਪਿੱਛੇ ਰਹਿ ਗਈ, ਤੀਜੀ ਗਾਂ 2.5 ਕਿਲੋ ਪਿੱਛੇ ਰਹਿ ਗਈ। ਮਤਲਬ ਸਾਡੀ ਗਾਂ ਨੇ 63 ਕਿਲੋ ਕੱਢ ਕੇ ਸਾਨੂੰ ਸੋਨਾਲੀਕਾ ਟਰੈਕਟਰ ਦਵਾਇਆ। ਸੋ ਪਰਮਾਤਮਾ ਦਾ ਧੰਨਵਾਦ ਕਰਦੇ ਬਹੁਤ ਬਹੁਤ, ਔਰ ਜਿਨ੍ਹਾਂ ਨੇ ਇੱਥੇ ਆਪਣੇ ਇੰਨੇ ਯੋਗ ਸਾਨੂੰ ਕੀਤਾ ਹੈ, ਕਿਉਂਕਿ ਗਊ ਸੇਵਾ ਹੈ। ਇਹਦੇ ਨਾਲ ਜੋ ਹੈਗਾ ਕੰਮ, ਵੈਸੇ ਤਾਂ ਪਹਿਲਾਂ ਵੀ ਦੋ ਤਿੰਨ ਵਾਰ ਅਸੀਂ ਇੰਡੀਆ ਲੈਵਲ ਜਿੱਤ ਚੁੱਕੇ ਜਗਰਾਵਾਂ।
ਅੱਛਾ, ਪਹਿਲਾਂ ਵੀ ਮਾਣ ਦਵਾ ਚੁੱਕੇ ਆ।
ਸਾਡੇ 70 ਕਿਲੋ 450 ਗ੍ਰਾਮ ਇੱਕ ਗਾਂ ਨੇ ਕੱਢਿਆ ਸੀ, ਉਹ ਪਹਿਲੇ ਨੰਬਰ ਇੰਡੀਆ 'ਚ ਆਈ। ਉਹ ਤੋਂ ਪਿਛਲੇ ਸਾਲ ਦੋ ਪਹਿਲਾਂ ਉਹ 64 ਕਿਲੋ ਕੁਛ ਗ੍ਰਾਮ ਕੱਢ ਕੇ ਉਹ ਦੂਜੇ ਪਹਿਲੇ ਨੰਬਰ ਤੇ ਉਹ ਵੀ ਆਈ। ਉੱਥੇ ਜਦੋਂ ਤਕਰੀਬਨ ਲੱਖਾਂ 'ਚ ਇਨਾਮ ਹੁੰਦਾ ਸੀ, ਹੁਣ ਆਮ ਤਕਰੀਬਨ ਜਗਰਾਵਾਂ 'ਚ ਉੱਥੇ ਟਰੈਕਟਰਾਂ ਦਾ ਸ਼ੁਰੂ ਕਰਤਾ, ਕਿਤੇ ਗੱਡੀਆਂ ਲੱਗ ਪਏ ਦੇਣ। ਤਕਰੀਬਨ ਜੇ ਗਿਣੀਏ ਤਾਂ ਬਹੁਤ ਕਾਫੀ, ਪਟਿਆਲੇ ਤੋਂ ਵੀ ਲਿਆਏ, ਗੁਰਦਾਸਪੁਰ ਤੋਂ ਲਈਆਂ ਤਿੰਨ ਗਾਈਆਂ ਲੱਖ ਲੱਖ। ਸੋ ਵਧੀਆ ਜਾਣੀ ਨਾ।
ਅੱਛਾ, ਮੇਰੀ ਮੁਬਾਰਕਬਾਦ ਵਿੱਚੇ ਰਹਿ ਗਈ ਕਿਉਂਕਿ ਤੁਸੀਂ ਉਤਸ਼ਾਹਿਤ ਹੋ, ਹਨਾ, ਤੁਸੀਂ ਧੰਨਵਾਦ ਕੀਤਾ।
ਹਾਂਜੀ।
ਇੱਕ ਸਵਾਲ ਦਾ ਜਵਾਬ ਦਿਓ, ਇੱਥੇ ਫਸਟ ਪ੍ਰਾਈਜ਼ ਵੀ ਲਿਖਿਆ, ਸੈਕੰਡ ਪ੍ਰਾਈਜ਼ ਵੀ ਲਿਖਿਆ, ਦੋਨੇ ਪ੍ਰਾਈਜ਼ ਇਹਨੇ ਜਿੱਤ ਲਏ?
ਇਹ ਇੱਦਾਂ ਭਾਜੀ, ਅਸੀਂ ਨਾ ਦੋ ਗਾਈਆਂ ਲੈ ਗਏ ਸੀ, ਇੱਕ ਜਰਸੀ ਲੈ ਗਏ ਸੀ, ਉਹਨੂੰ ਸੂਈ ਨੂੰ ਹਲੇ 15 ਦਿਨ ਹੋਏ ਸੀ। ਇਹ ਗਾਂ ਨੂੰ ਇੱਕ ਮਹੀਨਾ ਹੋਇਆ ਸੂਈ ਨੂੰ, ਪਰ ਗੱਲ ਮਾਣ ਵਾਲੀ ਹੈ, ਦੋ ਵੱਛੀਆਂ ਦਿੱਤੀਆਂ ਇੱਕ ਮਹੀਨਾ ਪਹਿਲਾਂ।
ਅੱਛਾ, 2 ਮਹੀਨੇ ਪਹਿਲਾਂ ਸੂਈ।
2 ਮਹੀਨੇ, ਹਾਂ।
ਓਕੇ।
ਪਰ ਫੇਰ ਵੀ ਫਸਟ ਆ ਗਈ। ਜਿਹੜੀ ਦੂਜੀ ਹੈ ਉਹਨੂੰ 15 ਦਿਨ ਸੂਈ ਨੂੰ ਹੋ ਗਏ। ਚੱਲ ਕਹਿੰਦੇ ਵਜਾਣੀ ਗੱਡੀ ਨਾਲ ਲੈ ਜੰਨੇ, ਉਹ 1 ਕਿਲੋ ਪਿੱਛੇ ਰਹਿ ਗਏ ਨੇ। ਐਨਫੀਲਡ ਮੋਟਰਸਾਈਕਲ ਉਹ ਵੀ ਸਮਝੋ ਆ ਗਿਆ ਸੀ। ਹਾਂਜੀ।
ਤੇ ਫਿਰ ਇਹਦਾ ਨਾਮ ਕੀ ਰੱਖਿਆ ਜੀ ਗਾਈ ਦਾ?
ਨਾਮ ਨਸੀਬੋ ਰੱਖਤਾ ਸਾਡੇ ਕਹਿਣ ਨਸੀਬ, ਨਸੀਬ ਹੀ ਹੈ।
ਨਸੀਬ ਰੱਖਦਾ।
ਹਾਂਜੀ, ਹਾਂ, ਉਹੀ ਉਹੀ ਰੱਖਤਾ।
ਇਹ ਤਾਂ ਫਿਰ ਆਪਾਂ ਸਵੇਰੇ ਗੱਲ ਕਰਦੇ ਸੀ, ਉਹੀ ਰੱਖਦਾ ਨਸੀਬ ਕੌਰ।
ਹਾਂਜੀ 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 ਹਾਂਜੀ।
ਫਤਿਹ ਫਤਿਹ ਕਰਾਤੀ ਫਿਰ ਹੈਂ। ਤੁਹਾਡੇ ਪੋਤਾ ਇਹਦਾ, ਪੋਤੇ ਦਾ ਨਾਮ ਫਤਿਹ, ਤੇ ਫਤਿਹ ਹੋਈ ਜਾਂਦੀ ਹੈ।
ਹਾਂ, ਪੋਤਾ ਪੋਤਾ, ਹਾਂਜੀ, ਫਤਿਹ ਸਿੰਘ, ਹਾਂਜੀ।
ਅੱਛਾ, ਇਹ ਨਸਲ ਕਿਹੜੀ ਹੈ ਜੀ?
HF ਹੈ ਜੀ।
HF, ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਜਿਵੇਂ ਦੱਸਿਆ ਕਿ ਪਹਿਲਾਂ 70 ਕਿੱਲੋ ਵੀ ਤੁਸੀਂ ਤੁਹਾਡੇ ਗਊ ਨੇ ਚੁਆਇਆ ਸੀ, 64 ਵੀ, ਫਿਰ ਇਹ 63 ਪਿੱਛੇ ਨੂੰ ਕੱਲੇ ਆ ਰਿਹਾ ਕੰਮ, ਮੋਹਰੇ ਵਧਣਾ ਕਿਉਂ ਨਹੀਂ ਚਾਹ ਰਿਹਾ?
74। ਇਹ ਭਾਜੀ ਇੱਦਾਂ ਨਾ ਜਿਹੜਾ ਗਰਮੀ ਦਾ ਹੈ, ਹੁਣ ਅਸਲ ਗਾਈਆਂ ਦਾ ਦੁੱਧ ਇਹਦੇ ਵਿੱਚ ਇੱਦਾਂ ਨਹੀਂ, 75 80 ਤੱਕ ਜਾਣ ਵਾਲੀਆਂ ਗਾਈਆਂ, ਉਹਨਾਂ ਨੇ ਉਸ ਜਨਵਰੀ ਵਿੱਚ ਠੰਡ ਹੋਣੀ ਹੈ ਕਿ ਮੌਸਮ ਦਾ ਸਾਰੇ ਫਰਕ ਪੈ ਗਿਆ।
ਜੀ। ਹੂੰ ਹੂੰ ਠੀਕ ਹੈ ਜੀ।
ਮਟਰ ਵੀ ਲੋਕ ਕਿਸਾਨ ਉੱਜੜ ਗਏ ਗਰਮੀ ਕਰਕੇ, ਆਲੂਆਂ ਦਾ ਵੀ ਅੱਧਾ ਝਾੜ ਇਹੀ ਪਸ਼ੂਆਂ 'ਤੇ ਹੈ ਕਿ ਗਰਮੀ ਕਰਕੇ ਨਾ ਉੱਥੇ ਇਹਨਾਂ ਸਾਡੇ ਨਾਲੋਂ ਟੈਂਪਰੇਚਰ ਜ਼ਿਆਦਾ ਸੀ ਉੱਥੇ।
ਹੂੰ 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 ਅੱਛਾ ਜੀ, ਰਾਜਸਥਾਨ 'ਚ।
ਹਾਂ ਹਾਂ, ਉੱਥੇ ਪੱਖੇ ਲੱਗੇ ਹੋਏ ਪਸ਼ੂਆਂ ਤਾਂ ਗਰਮੀ ਜਾਣੀ ਇੱਥੇ ਸਾਰੇ ਵੱਧ ਹੈ। ਪਰ ਇਹ ਹੁਣ ਅਗਲੇ ਮਹੀਨੇ ਜਨਵਰੀ ਤੋਂ ਸ਼ੁਰੂ ਹੋਣਾ ਜਿੱਦਾਂ ਦੁੱਧ ਦੀ ਅਸਲ ਜਿਹੜਾ ਪਸ਼ੂ ਇਹ ਠੰਡ ਵਿੱਚ ਜ਼ਿਆਦਾ ਦੁੱਧ ਆਉਂਦਾ।
ਇਹ ਕਿੰਨੀ ਵਾਰ ਚੁਆਈ ਸੀ ਜੀ ਇੱਕ ਦਿਨ 'ਚ?
ਇਹ 3 ਵਾਰ ਚਵਾਈ ਕਰੀ ਦੀ ਇਹਦੀ, 8-8 ਘੰਟੇ, 8-8 ਵਾਰ।
ਅੱਛਾ, ਤਿੰਨ, 7-7 ਘੰਟੇ, 8। ਫਿਰ ਰਾਜਸਥਾਨ ਲੈ ਕੇ ਕਿੱਦਾਂ ਗਏ?
ਦੋ ਟਰੱਕ ਲੱਗੇ ਸੀ, ਇੱਕ ਵਿੱਚ ਸਮਾਨ ਪਾਣੀ ਪੀਣ ਲਈ 1000 ਲੀਟਰ ਦਾ, ਦੂਜਾ ਇਹ ਆਪਣਾ ਇੰਤਜ਼ਾਮ, ਪਤਾ ਨਹੀਂ ਹੁੰਦਾ ਮੂਹਰੇ ਕਿੱਦਾਂ ਪਸ਼ੂ ਨੂੰ ਪਾਣੀ ਨਾ ਪਚੇ ਜਾਂ ਕੁਛ ਵੀ ਹੈ, ਤਾਂ ਬਾਕੀ ਜੋ ਖਾਣ ਪੀਣ ਦਾ ਸਮਾਨ ਸਾਰਾ ਕੁਛ ਵਿੱਚ ਇੱਕ ਟਰੱਕ ਦੇ ਖੁਰਲੀਆਂ ਖਾਲੀਆਂ, ਇੱਕ ਦੇ ਵਿੱਚ ਦੋ ਗਾਈਆਂ ਲੈ ਗਏ ਸੀ, ਵਿੱਚ ਸਾਰਾ ਇੰਤਜ਼ਾਮ ਆਪਣਾ ਲਿਜਾਣਾ ਪੈਂਦਾ।
ਹੂੰ ਅੱਛਾ, ਖੁਰਲਿਆਂ ਵਿੱਚ ਸੀ। ਅੱਛਾ, ਹੁਣ ਤੁਸੀਂ ਖਾਣ ਪੀਣ ਦੀ ਗੱਲ ਕੀਤੀ ਆ, ਆਪ ਤਾਂ ਬੰਦਾ ਖਾ ਪੀ ਲੈਂਦਾ, ਲੇਕਿਨ ਜਿਹੜੇ ਪਸ਼ੂ ਆ, ਕਿਉਂਕਿ ਉਹਨਾਂ ਵੀਡੀਓ ਦੇਖ ਕੇ ਬਹੁਤ ਹੋਰ ਜਿਹੜੇ ਨੌਜਵਾਨ ਆ ਉਹਨਾਂ ਨੂੰ ਪ੍ਰੇਰਨਾ ਮਿਲਣੀ ਆ, ਉਹਨਾਂ ਨੂੰ ਵੀ ਦੇਖ ਕੇ ਇੱਕ ਤਰੀਕੇ ਦੀ ਮੋਟੀਵੇਸ਼ਨ ਮਿਲਣੀ ਆ ਕਿ ਯਾਰ ਆਪਾਂ ਵੀ ਕੰਪੀਟੀਸ਼ਨਾਂ ਜਾਵਾਂਗੇ।
ਹਾਂਜੀ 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 ਹਾਂਜੀ।
ਖਾਦ ਖੁਰਾਕ ਦਾ ਕੀ ਖਿਆਲ ਰੱਖਦੇ ਹੋ?
ਖਾਦ ਇੱਦਾਂ ਜੀ ਆਪਣੇ ਅਸੀਂ ਕਦੇ ਹਰਾ ਪੱਠਾ ਨਹੀਂ ਪਾਇਆ ਇਹਨਾਂ ਨੂੰ, ਅਸੀਂ ਸਿਰਫ ਮੱਕੀ ਦਾ ਸਾਈਲੇਜ ਬਣਾਈਦਾ।
ਅੱਛਾ ਜੀ। ਹੂੰ
ਹੁਣ ਆਹ 40 ਖੇਤ ਦਾ ਜਿਹੜਾ ਸਾਰਾ ਸਾਈਲੇਜ ਉੱਧਰ ਰੋਜ਼ ਭਰੇ ਬੁੰਕ ਹੈ, ਆਹ ਸਾਰੇ ਸਾਲ ਦਾ ਇੰਤਜ਼ਾਮ।
ਹੂੰ ਅੱਛਾ।
ਇਹ ਇੱਕ ਕੱਢ ਕੇ ਲੇਬਰ ਨੇ ਇਹਦੇ ਵਿੱਚ ਫੀਡ ਪਾਣੀ, ਜਿੰਨੇ ਮਰਜ਼ੀ ਖਾ ਜਾਣ, ਉਹਦੇ ਹਿਸਾਬ ਨਾਲ ਪਸ਼ੂ 'ਤੇ ਡਿਪੈਂਡ ਹੈ।
ਹੂੰ ਤੇ ਮੈਡੀਕਲ ਕੋਈ?
ਮੈਡੀਕਲ ਵੈਸੇ ਤਾਂ ਮੁੰਡੇ ਆਪੇ ਕਰ ਲੈਂਦੇ, ਕਿਤੇ ਐਮਰਜੈਂਸੀ ਕੋਈ ਡਾਕਟਰ ਹੈਗਾ ਸਾਡੇ ਅਟਵਾਲ, ਅਟਵਾਲ ਉਹ ਤਾਂ ਦੇਣੇ ਪੈਂਦੇ ਨਾ, ਇਹ ਪਾਊਡਰ ਪਾਡਰ ਸਾਰਾ ਕੁਛ।
ਹੂੰ ਕੋਈ ਪ੍ਰੋਟੀਨ ਇਹਨਾਂ ਨੂੰ ਐਕਸਟਰਾ ਦਿੰਦੇ ਕਿ ਨਹੀਂ? ਠੀਕ ਹੈ ਜੀ। ਹੂੰ
ਕਿੰਨੇ ਅਗਲੇ ਇੰਨਾ ਦੁੱਧ ਦੇ ਕੇ ਅਗਲੇ ਸਾਲ ਪਸ਼ੂ ਨਿਕਲਦਾ ਨਹੀਂ ਹੈ।
ਹੂੰ
ਸਾਡੇ ਇੱਦਾਂ ਨਹੀਂ ਹੈ ਵੀ ਐਤਕੀ ਨਿਕਲੀ 2 ਸਾਲ ਦਾ ਦੂਜਾ ਪਾਤਾ ਕੋਈ ਹੋ ਜੂ, ਇੱਦਾਂ ਦਾ ਜੀ ਕਿ ਜੇ ਪਾਣਾ ਜਾਂ ਮੱਕੀ ਦਾ ਪੇੜਾ ਪਾਣਾ ਉੱਤੇ ਪਸ਼ੂ ਨਹੀਂ ਰਹਿੰਦਾ ਇੰਨਾ ਦੁੱਧ ਦੇਣ ਵਾਲਾ, ਉਹਦੇ ਸਾਰਾ ਖਿਆਲ ਰੱਖਣਾ ਡਾਕਟਰੀ ਹਿਸਾਬ ਨਾਲ ਕਿਹੜੇ ਪਾਊਡਰ ਕਿਹੜੇ।
ਹੂੰ
ਹਾਂਜੀ ਹਾਂਜੀ,
ਡਾਕਟਰ ਆਪ ਹੀ ਕਰਦੇ। ਠੀਕ ਹੈ ਜੀ। ਕੋਈ ਮਾੜੀ ਮੋਟੀ ਤਬੀਅਤ ਖਰਾਬ ਉਹਦੀ ਨਾਲੇ ਇਲਾਜ।
ਨਾਲੇ ਨਾਲੇ
ਕੇਅਰ ਕਰਦੇ ਆਪਣੇ ਪਰਿਵਾਰ ਦੇ ਜੀਆਂ ਵਾਂਗੂ।
ਇਹ ਤਾਂ ਲੇਟ ਹੋ ਗਿਆ ਨਾ, ਜਿੱਦਾਂ ਹੁਣ ਦੁੱਧ ਖਰਾਬ ਹੋ ਗਿਆ ਥਣ ਦਾ ਇੱਕ ਦਾ, ਤੁਸੀਂ ਇੱਕ ਦੋ ਦਾ ਨਾਂ ਦੇਖੋ ਬਸ ਸਾਰਾ ਚੱਡਾ ਖਤਮ।
ਹੂੰ
ਉਹ ਤਾਂ ਜਰੇ ਲਿਆ ਕੇ ਬਸ ਅੱਧੀ ਰਾਤੋਂ ਵਿੱਚ ਹੀ ਟੀਕੇ ਲਿਆ ਕੇ, ਹਾਂਜੀ, ਜਰੇ ਸਾਰਾ ਕਰਨਾ ਪੈਂਦਾ।
ਹੂੰ ਮਤਲਬ ਬੱਚਿਆਂ ਵਾਂਗੂ ਖਿਆਲ ਕਰਨਾ ਪਊ। ਅੱਛਾ, ਕਈ ਨਾ ਤਾਂ ਘੋੜਿਆਂ 'ਚ ਪੁੱਛਦੇ ਹੁੰਦੇ ਕਿ ਇਹਦਾ ਬਾਪ ਕੌਣ ਆ, ਮਾਂ ਕੌਣ ਆ, ਇਹ ਦੱਸ ਸਕਦੇ ਜਿਹੜੀ ਇਹ ਨਸੀਬੋ ਇਹਦਾ ਬਾਪ ਕੌਣ ਹੈ ਤੇ ਮਾਂ ਕੌਣ ਹੈ?
ਇਹ ਟੀਕੇ ਲਾ ਕੇ ਆਪਣੇ ਵਰਲਡ ਵਾਈਡ ਆ ਟੀਕਾ ਜਿਹੜਾ ਨਾ।
ਠੀਕ ਹੈ।
ਇਹ ਟੀਕਿਆਂ ਤੇ ਡਿਪੈਂਡ, ਜਿੱਦਾਂ ਟੀਕੇ ਵਰਲਡ ਵਾਈਡ ਆ, ਹੋਰ ਅਲੱਗ-ਅਲੱਗ ਹੈਗੇ ਆ। PDF ਉੱਤੇ ਹੀ ਹੈ ਬੱਚਾ ਜਿੰਨਾ ਵੀ ਨਾ।
ਕਹਿ ਦਈਏ ਇਹਨੂੰ ਫਿਰ। ਆਪਣੀ ਤਿਆਰੀ ਹੈ।
ਹੁਣ ਗਾਹਾਂ ਇਹਦੀਆਂ ਹੋਰ ਆ ਦੋ ਬੱਚੀਆਂ, ਇਹਦੇ ਤੇ ਮਾਂ ਤੇ ਜਾਣਾ। ਹੁਣ ਸਾਡੇ ਇੱਕ ਮੇਰੇ ਖਿਆਲ ਪਹਿਲਾਂ ਦੋ ਕੁ ਨਾਮ ਚੱਕ ਲਏ ਸੀ, ਮਰ ਗਏ ਸੀ ਗਾਂ। ਉਹਦੀ ਗਾਂ ਤਿਆਰ ਹੈ, ਬੜੇ ਵਧੀਆ, 75 80 ਨੂੰ ਪਹੁੰਚੂ। ਕੀ ਡਿਪੈਂਡ ਜਾ ਰਹੇ ਦੂਜੇ ਤੇ ਹੀ, ਮਾਂ ਪਿਓ ਤੇ।
ਹੁਣ ਅਗਲੀ ਤਿਆਰੀ ਕਿਸ ਕੰਪੀਟੀਸ਼ਨ ਦੀ?
ਅਗਲੀ ਆ ਤਾਂ ਇਹ ਛੱਡ ਦੇਣਾ, ਜਗਰਾਵਾਂ ਨਾ ਹੈਗਾ 15 ਤਰੀਕ ਨੂੰ ਆ, ਥੋੜੇ ਦਿਨ ਰਹਿ ਗਏ। ਪਰ ਅਸੀਂ ਹੁਣ ਜਿਹੜਾ ਫਰਵਰੀ ਜਗਰਾਵਾਂ ਵੱਡਾ ਮੇਲਾ ਹੋਣਾ ਟਰੈਕਟਰ ਵਾਲਾ, ਉਹ ਜਾਣਾ, ਤਿੰਨ ਚਾਰ ਗਾਈਆਂ ਸਾਡੇ ਤਿਆਰ।
ਹੁਣ ਐਨਫੀਲਡ ਦਾ ਮਨ ਨਹੀਂ ਫਿਰ?
ਨਹੀਂ ਤਾਂ ਕਿਆ ਉਹਨਾਂ ਖਰਚਾ ਹੋ ਜਾਂਦਾ।
ਟਰੈਕਟਰ ਹੀ ਲਿਆਉਣੇ ਆ।
ਖਰਚਾ ਹੋ ਜਾਂਦਾ।
ਖਰਚਾ ਕਿੰਨਾ ਹੋ ਜਾਂਦਾ?
ਖਰਚਾ ਤਕਰੀਬਨ ਲਾ ਲਓ ਟਰੱਕ ਸੀ ਦੋ, 50 ਕੁ ਉਹਨਾਂ ਦਾ ਪਾ ਕੇ ਵਿੱਚ ਹੋਰ ਸਾਰਾ ਪਾ ਕੇ ਲੱਖ ਦੇ ਲਾਗੇ ਛਾਗੇ।
ਲੱਖ ਸਵਾ ਲੱਖ ਦਾ ਖਰਚਾ ਹੈਗਾ ਹੀ ਆ।
5.5 6 ਬਚ ਗਿਆ ਟਰੈਕਟਰ ਲੈ ਕੇ।
ਫਿਰ ਟਰੈਕਟਰ ਤੇ ਗੇੜੀਆਂ ਲਾਈਆਂ ਕਿ ਨਹੀਂ ਲਾਈਆਂ? ਫਤਿਹ ਦੀ ਲਵਾਈ ਕਿ ਨਹੀਂ?
ਲਾਈ ਦੀ। ਫਤਿਹ ਲਾਉਂਦਾ
ਫਤਿਹ ਨੇ ਫਤਿਹ ਕਰਾਤੀ ਫਿਰ, ਹੈਂ?
ਤੇ ਜਿੱਦਾਂ ਇਹ ਹੈਗਾ ਇਹਦਾ ਡੈਡੀ ਫਤਿਹ ਦਾ।
ਫਤਿਹ ਦਾ ਡੈਡੀ।
ਇਹਦਾ ਜਨਮ ਦਿਨ ਸੀ ਉਦੋਂ ਜਦੋਂ ਮਿਲਿਆ ਨਾ।
ਅੱਛਾ, ਤੋਹਫਾ ਮਿਲ ਗਿਆ ਫਿਰ।
ਤਿੰਨ ਕੁਦਰਤੀ ਜਿੱਦਾਂ ਸੇਵਾ ਦਾ ਫਲ ਮਿਲ ਗਿਆ, ਹਾਂਜੀ।
ਸੇਵਾ ਦਾ ਫਲ ਮਿਲ ਗਿਆ। ਸੇਵਾ ਦਾ ਫਲ ਮਿਲ ਗਿਆ। ਫਤਿਹ ਫਿਰ ਕਿੱਦਾਂ ਫਤਿਹ ਹੋ ਗਈ? ਇਹ ਗਿਆ ਸੀ ਨਾਲ ਉੱਥੇ?
ਨਾਲ ਇਹਦੇ, ਹਾਂ, ਨਾਲ ਫੋਟੋ ਇਹਦੀਆਂ।
ਕਿੱਦਾਂ ਸੀ ਮਾਹੌਲ, ਕਿੱਦਾਂ ਸੀ ਉੱਥੇ?
ਵਧੀਆ।
ਲੱਗਦਾ ਸੀ ਜਿੱਤ ਜਾਂਗੇ?
ਹੋਰ।
ਤਿਆਰੀ ਪੂਰੀ ਸੀ?
ਹੋਰ।
ਹੁਣ ਅਗਲੇ ਕੰਪੀਟੀਸ਼ਨ ਜਾਣਾ, ਉਹਦੀ ਤਿਆਰੀ ਕਰ ਲਈ ਸ਼ੁਰੂ?
ਹਾਂਜੀ।
ਇਹ ਇੱਧਰ ਦੇਖ ਕੇ ਫਤਿਹ, ਇੰਨਾ ਤੂੰ ਤਾਂ ਹੈਂਡਸਮ ਹੀ ਬਹੁਤ ਆ। ਫਿਰ ਜਦੋਂ ਗਏ ਸੀ ਉੱਥੇ ਵਿੱਚ ਮਨ 'ਚ ਡਰ ਸੀਗਾ ਕਿ ਜਿੱਤਦੇ ਕਿ ਨਹੀਂ ਜਿੱਤਦੇ? ਕੋਈ ਅਰਦਾਸ ਬੇਨਤੀ ਕੀਤੀ ਸੀ ਕਿ ਰੱਬਾ ਸਾਨੂੰ ਜਿਤਾਈ?
ਹਾਂਜੀ।
ਹੈਂ?
ਹਾਂਜੀ।
ਚੱਲ ਤੇਰੀ ਫਿਰ ਅਰਦਾਸ ਸੁਣ ਲਈ, ਫਤਿਹ ਦੀ ਫਤਿਹ ਹੋ ਗਈ। ਇਹ ਤੁਹਾਡੇ ਭਾਈ ਸਾਹਿਬ ਬਾਹਰੋਂ ਆਏ ਨੇ ਜੀ?
ਬਾਹਰੋਂ ਇਟਲੀ ਤੋਂ। ਇਹ ਵੀ ਉੱਥੇ ਗਾਈਆਂ ਵਾਲਾ ਕਰਦਾ।
ਅੱਛਾ, ਉੱਥੇ ਵੀ ਗਾਈਆਂ।
ਪਹਿਲਾਂ ਮੈਂ ਸੀ ਉਹਨਾਂ ਮਾਲਕਾਂ ਦੇ, 1995 ਚ ਆ ਗਿਆ ਸੀ।
ਅੱਛਾ ਜੀ।
ਇਹਨੂੰ ਮੰਗਾ ਲਿਆ ਬਾਅਦ ਚ, ਇਹਨੇ ਫੇਰ ਇਹਨੂੰ ਮੰਗਾ ਲਿਆ, ਬੇਟੇ ਨੂੰ, ਕੁੜੀ ਮੰਗਾ ਲਏ, ਸਾਰੇ ਟੱਬਰ, ਭਰਾ ਦੂਜਾ ਉੱਥੇ ਸਾਰੇ ਉਹਨਾਂ ਮਾਲਕਾਂ ਦੇ ਹੀ ਆ।
ਜੀ। ਕਿਵੇਂ ਰਿਹਾ ਜੀ ਤਜਰਬਾ ਫਿਰ ਤੁਹਾਡਾ?
ਬਹੁਤ ਵਧੀਆ ਜੀ। ਅਸੀਂ ਵੀ ਉੱਥੇ ਫਾਰਮ ਦੇ ਕੰਮ ਕਰਦੇ ਹਾਂ, ਸਾਡੇ ਤੇ ਚਾਰ ਫਾਰਮ ਬਹੁਤ ਵੱਡੇ ਆ। ਤੇ ਵੈਸੇ ਮੈਂ ਖੇਤੀ ਦਾ ਕੰਮ ਕਰਦਾ ਹੁਣ ਤਾਂ ਫਾਰਮ ਤੋਂ ਬਾਹਰ ਹਾਂ। ਤੇ ਵਧੀਆ ਕੰਮ ਚੱਲਦਾ ਉੱਥੇ ਵੀ।
ਇੱਥੇ ਦਾ ਮਾਹੌਲ ਕਿੱਦਾਂ ਲੱਗਿਆ ਹੈ? ਕਰਦੇ ਮੁਕਾਬਲਾ ਕਿ ਨਹੀਂ?
ਇੱਥੇ ਹਾਂਜੀ, ਬਹੁਤ ਵਧੀਆ ਜੀ। ਇਹ ਨਾ 70 ਕਿਲੋ ਤੋਂ ਉੱਤੇ ਸਾਡੇ ਵੀ ਹੈ ਨਹੀਂ।
ਅੱਛਾ।
ਹਾਂਜੀ, ਉੱਥੇ ਵੀ।
ਮਤਲਬ ਇੱਧਰਲਾ ਤਜਰਬਾ ਫਿਰ ਜ਼ਿਆਦਾ ਵਧੀਆ?
ਹਾਂਜੀ, ਹਾਂਜੀ।
ਫਿਰ ਮੋੜੇ ਪਾਉਂਗੇ ਇੱਧਰ ਨੂੰ?
ਨਹੀਂ ਨਹੀਂ, ਹੁਣ ਤਾਂ ਪੈਨਸ਼ਨ ਲੱਗਣ ਵਾਲੀ, ਉੱਥੇ ਹੀ ਰਹਾਂਗੇ।
ਮਿਹਨਤ ਕੀਤੀ ਹੈ ਤੁਸੀਂ, ਚਲੋ।
ਹਾਂਜੀ, 30 ਸਾਲ ਹੋ ਗਏ।
ਜੀ ਜੀ। ਭਾਣ ਮੇਰਾ ਸਾਹਿਬ, ਅਸੀਂ ਦੇਖ ਰਹੇ ਸੀ ਹੁਣ ਵੀ ਚੁਆਈ ਕੀਤੀ ਹੈ, ਨਾਲ ਦੀ ਨਾਲ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ।
ਹਾਂਜੀ ਹਾਂਜੀ।
ਹੁਣ ਇਹ ਗਾਈ ਜਿਹੜੀ ਆ, ਇਹ ਕਿੰਨੇ ਘੰਟੇ ਬਾਅਦ ਜਿਹੜੀ ਚੋਇਆ ਜਾ ਰਿਹਾ ਉਹਨੂੰ?
ਇਹ 6 ਵਜੇ ਚੋਈ, 7 ਘੰਟੇ ਬਾਅਦ ਚੋਈ, ਬਈ 8 ਵਜੇ ਚੋਈ ਦੀ ਹੈ। 19 ਕਿਲੋ 500 ਗ੍ਰਾਮ ਕੱਢ ਗਈ। ਉਹ ਘੰਟੇ ਦਾ ਹੋਰ ਪਾ ਕੇ ਉਹੀ ਬਸ 63 ਦੀ 64 ਦੀ ਐਵਰੇਜ ਹੈਗੀ ਇਹਦੀ।
ਜੀ, ਨਾਲ ਦੀ ਨਾਲ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ, ਤੁਸੀਂ ਦੇਖ ਪਾ ਰਹੇ ਹੋ। ਅੱਛਾ, ਪਿਆਰ ਬਹੁਤ ਲੈਂਦੀ ਆ, ਮੈਂ ਵੀ ਹੱਥ ਉਹਦੇ ਸਿਰ ਤੇ ਫੇਰਿਆ, ਤੁਸੀਂ ਵੀ ਫੇਰ ਰਹੇ ਸੀਗੇ, ਗੁੱਸਾ ਨਹੀਂ ਕਰਦੀ ਇਹ?
ਤੁਹਾਨੂੰ ਦੱਸਦਾ ਸੂਰੀ ਸਾਹਿਬ, ਉੱਥੇ ਨਾ ਉਦੋਂ ਹੱਸ ਰਹੇ ਸੀ ਵੀ ਇੰਨੇ ਆਪਣੇ ਨਾ ਕੋਈ ਲੀਡਰ ਨਾਲ ਹੀ ਫੋਟੋ ਕਰਾਉਂਦੇ, ਘੱਟ ਤੋਂ ਘੱਟ 3-4 ਹਜ਼ਾਰ ਨਾਲ ਵਿੱਚੇ ਕੁੜੀਆਂ, ਬੁੜੀਆਂ, ਵਿੱਚੇ ਬੰਦੇ ਆ ਕੇ ਜੀ ਫੋਟੋ ਕਰਾ ਸਕਦੇ ਨਾਲ। ਕਾਲਜਾਂ ਦੀ ਬੱਸਾਂ ਆਈਆਂ, ਲੋਕਾਂ ਨੇ ਇੰਨਾ ਉਤਸ਼ਾਹ ਸੀ, ਬੱਚੇ ਲਿਆ ਕੇ ਨਾ ਬੱਸ ਖੜੀ ਕਰਕੇ ਸਾਰਾ ਦੇਖਣ ਨੂੰ ਵੀ ਕਿੱਦਾਂ ਫਸਟ ਆਈ। ਇਹ ਡਰਦੀ ਹੈ ਨਹੀਂ ਜਰਾ, ਜਿਹੜਾ ਪਸ਼ੂ ਡਰ ਗਿਆ ਤਾਂ ਫਿਰ ਕੰਪੀਟੀਸ਼ਨ ਆ ਹੀ ਨਹੀਂ ਸਕਦਾ।
ਉੱਦਾਂ ਵੀ ਨਾ ਲੀਡਰ ਹੁਣ ਅੱਜ ਕੱਲ੍ਹ ਪੂਛਾਂ ਚੱਕ ਲੈਂਦੇ ਆ, ਮਾਰਦੇ ਆ, ਪੂਛ ਮਾਰਦੀ ਨਹੀਂ, ਇਹ ਪਿਆਰ ਦਿੰਦੀ ਆ।
ਨਹੀਂ ਨਹੀਂ, ਭਲੀ ਮਾਨਸ ਜਿੱਦਾਂ ਮਰਜ਼ੀ ਖੜੀ ਕਰ ਰੱਖੋ, ਬਹੁਤ ਇਹ 'ਚ ਵਧੀਆ ਜਿੱਦਾਂ ਗੁਣ ਸਹਿਯੋਗੀ ਹੈ।
ਸਹਿਯੋਗੀ ਬਣਦੀ। ਅੱਛਾ, ਉਦਣ ਦੀ ਤਸਵੀਰ ਵੀ ਅਸੀਂ ਨਾਲ ਦੀ ਨਾਲ ਸਕਰੀਨ ਤੇ ਚਲਾ ਰਹੇ ਹਾਂ ਜੀ।
ਹਾਂਜੀ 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 ਹਾਂਜੀ, ਬਹੁਤ ਸਾਰਾ ਸਾਰਾ ਕੁਝ।
ਉਦਣ ਰੂਪ ਹੀ ਵੱਖਰਾ। ਇਹਨੂੰ ਵੀ ਤੁਸੀਂ ਪ੍ਰੋਪਰ ਕਵਰ ਕੀਤਾ ਹੋਇਆ। ਤੇ ਇਹ ਜਿਹੜਾ ਕਵਰ ਕੀਤਾ ਹੈ ਬਾਡੀ ਤੇ ਕੱਪੜਾ, ਇਹ ਤੁਹਾਡੇ ਵੱਲੋਂ ਕਿ ਜਿਹੜੇ ਉਧਰਲੀ ਜਿਨ੍ਹਾਂ ਨੇ ਕੰਪੀਟੀਸ਼ਨ ਕਰਾਇਆ ਸੀ ਉਹਨਾਂ ਵੱਲੋਂ ਸੀਗਾ?
ਨਹੀਂ, ਉਹਨਾਂ ਵੱਲੋਂ ਹੀ ਹੈ ਸਾਰਾ ਜਿਹੜਾ ਉੱਪਰ ਟੈਂਟ ਵਾਲਾ ਸਾਰਾ ਸਨਮਾਨ ਉਹਨਾਂ ਵੱਲੋਂ ਹੀ ਹੈ।
ਸਨਮਾਨ ਦਿੱਤਾ
ਦੂਜਾ ਮੇਰੇ ਖਿਆਲ ਇੱਥੇ ਹੋਣਾ ਸ਼ਾਇਦ ਝੁੱਲ ਦਿੱਤਾ ਨਹੀਂ ਹੈ, ਬਾਕੀ ਉਹਨਾਂ ਵੱਲੋਂ ਸਾਰਾ
ਜੀ। ਉਹ ਤਸਵੀਰ ਆਪਾਂ ਨਾਲ ਦੀ ਨਾਲ ਸਕਰੀਨ ਤੇ ਚੱਲ ਰਹੀ ਹੈ।
ਰਹਿਣ ਦਾ ਵੀ ਜਿੱਦਾਂ ਉਹਨੇ ਸਾਰਾ ਟੈਂਟ ਜਿੱਦਾਂ ਲਾਇਆ ਨਾ, ਇੰਨਾ ਇੱਥੇ ਆਪਣੇ ਪੰਜਾਬ 'ਚ ਵੀ ਹੈ ਨਹੀਂ ਜਿੰਨਾ ਬੰਦੇ ਨੇ ਫ੍ਰੀ।
ਹੂੰ
ਤੇ ਸਾਡੇ ਕਹਿੰਦੇ ਜੀ ਆਪਣੇ ਤੁਸੀਂ ਪਹਿਲੇ ਬੁੱਕ ਕਰਾ ਲਓ, 10,000 15,000, ਪਰ ਨਹੀਂ, ਉਹਨੇ ਜਿੰਨਾ ਪਾਣੀ ਦਾ ਵੀ ਹਾਲੇ ਰਾਜਸਥਾਨ 'ਚ ਕਹਿੰਦੇ ਪਾਣੀ ਛੋੜੇ ਟੈਂਕਰ ਲਾ ਕੇ ਪਸ਼ੂ ਨੂੰ ਟਾਈਮ ਦੀ ਟਾਈਮ ਪਾਣੀ, ਸਾਰਾ ਸਮਾਨ ਜਾਣੀ ਮੁਹੱਈਆ।
ਹੂੰ ਜੀ। ਪਸ਼ੂ ਦਾ ਸਨਮਾਨ ਫਿਰ ਕੀ ਕੀਤਾ ਜੀ?
ਪਸ਼ੂ ਦਾ ਹੀ ਹੈ ਜੀ,
ਇਹਦਾ ਹੀ ਹੈ। ਚਲੋ, ਇਹ ਵੱਡੀ ਗੱਲ ਹੈ।
ਇਹਦਾ ਅਸੀਂ ਕਰੀ ਜਾਣਾ। ਹਾਂਜੀ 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 ਹਾਂਜੀ
ਅੱਛਾ, ਜਿਹੜੇ ਨੌਜਵਾਨ ਦੇਖ ਰਹੇ ਆ, ਕੋਈ ਸਲਾਹ, ਕੋਈ ਮਸ਼ਵਰਾ, ਜਿਹੜੇ ਕੰਮ ਕਰਨਾ ਚਾਹੁੰਦੇ ਆ? ਇੱਥੇ ਮੈਂ ਦੇਖ ਪਾ ਰਿਹਾ ਤੁਹਾਡੇ ਪਸ਼ੂ ਬਹੁਤ ਆ ਔਰ ਤੁਸੀਂ ਫੈਸਿਲਿਟੀ ਵੀ ਬਹੁਤ ਪ੍ਰੋਵਾਈਡ ਕੀਤੀ ਹੋਈ ਆਪਣੇ ਬੱਚਿਆਂ ਨੂੰ।
ਹਾਂਜੀ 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 ਹਾਂਜੀ।
ਜਿਹੜੇ ਕੋਈ ਨਵਾਂ ਸ਼ੁਰੂ ਕਰਨਾ ਚਾਹੁੰਦੇ, ਉਹਨਾਂ ਨੂੰ ਕੋਈ ਸੁਨੇਹਾ?
ਸੁਨੇਹਾ ਤਾਂ ਇਹੀ, ਜਿਹੜੇ ਬਾਹਰ ਜਾਣ ਉਹ 40 50 50 ਲੱਖ ਲਾ ਕੇ ਅਮਰੀਕਾ ਡੌਂਕੀਆਂ ਲਾ ਕੇ ਵਿਚਾਲੇ ਜਾਨਾਂ ਵੀ ਗਵਾ ਲੈਂਦੇ, ਉਹਨਾਂ ਇੰਨਾ ਰੁਪਈਆ ਲਾ ਕੇ ਇੱਥੇ ਕੰਮ ਚੱਲ ਸਕਦਾ, ਛੋਟੇ ਲੈਵਲ 'ਤੇ ਕਰ ਲਓ।
ਹੂੰ
ਹੁਣ ਸਾਡੇ ਪੰਜ ਸੱਤ ਗਾਈਆਂ ਨੇ ਸ਼ੁਰੂ ਕੀਤਾ ਲਓ।
ਹੂੰ
ਹਾਂਜੀ, ਪਰ ਪਹਿਲਾਂ ਦੋ ਚਾਰ ਸੌ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜਿਹੜਾ ਹੁੰਦਾ ਨਾ ਪਸ਼ੂ ਕਿਸੇ ਦਾ ਮੁੱਲ ਲੈਣਾ, ਅਗਲਾ ਬਹੁਤਾ ਬਿਮਾਰੀ ਵਾਲਾ ਦਿੰਦਾ।
ਹੂੰ
ਹੁਣ ਅਸੀਂ ਸਾਰਾ ਸੀਮਨ ਆਪਣਾ ਇੱਦਾਂ ਲਾ ਲਾ ਕੇ ਆਪਣਾ ਘਰ ਦਾ ਮੁੱਕਿਆ ਵਧੀਆ, ਸਾਨੂੰ ਪਤਾ ਪਿਆ ਇਹਦੀ ਮਾਂ ਇਹ ਫਲਾਨੀ ਨਾਨੀ ਆਹ ਹੈ, ਇਹ ਵਧੀਆ ਇੰਨਾ ਦੁੱਧ ਕੱਢ ਸਕਦੀ, ਪਹਿਲੇ ਪਤਾ ਸਾਰਾ ਕੀ ਮੁਨਾਫੇ ਵਾਲਾ ਸੌਦਾ ਇਹ ਹੈ ਨਹੀਂ।
ਜੀ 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 ਜੀ
ਹੁਣ ਜੇ 70 75 ਕਿਲੋ ਕੱਢਣਾ ਲਾ ਲਓ, 44 45 ਰੁਪਏ ਮੂਲ ਵਾਲੇ ਲੈ ਜਾਂਦੇ ਸਾਡੇ ਦੁੱਧ, 24 ਘੰਟੇ ਬਾਅਦ ਚੱਕ ਕੇ ਲੈਣਾ, ਕੋਈ ਪ੍ਰੋਬਲਮ ਨਹੀਂ ਹੈ।
ਜੀ ਜੀ
ਵੀਰਵਾਰ ਦੀ ਵੀਰਵਾਰ 4 ਵਜੇ ਪੇਮੈਂਟ ਆ ਨਹੀਂ ਖਾਤੇ।
ਜੀ।
ਸੋ ਵਧੀਆ ਬਾਹਰ ਨਾਲੋਂ, ਬਾਹਰ ਵੀ ਕਰਕੇ ਹੀ ਹੈ, ਪਰ ਸਾਡੇ ਇੱਥੇ ਕਰਕੇ ਨੌਜਵਾਨ ਖੁਸ਼ ਨਹੀਂ ਹੈ।
ਰੋਜ਼ਗਾਰ ਆਪਣਾ ਤੋਰ ਸਕਦੇ। ਹੁਣ ਭਾਜੀ ਹੁਣੀ ਦੱਸਦੇ ਆ, ਕਹਿੰਦੇ ਇਟਲੀ ਮਿਹਨਤ ਕੀਤੀ ਆ, ਉਹ ਮਿਹਨਤ ਉੱਥੇ ਵੀ ਕਰਨੀ, ਮਿਹਨਤ ਇੱਥੇ ਵੀ ਘਰ ਰਹਿ ਕੇ ਵੀ ਕਰਨੀ।
ਮਿਹਨਤ ਕਰਾਂ ਜੀ। ਉਹ ਇਹ 95 ਦਾ ਗਿਆ, 95 'ਚ ਮੈਂ ਆ ਗਿਆ ਸੀ, ਚਲੇ ਗਿਆ 94 'ਚ, ਜਦ ਉੱਥੇ ਹੀ ਉਹਨਾਂ ਮਾਲਕਾਂ ਦੇ, ਪਰ ਉਹ ਵੀ ਕਦਰ ਕਰਦੇ, ਸਾਰੀ ਫੈਮਿਲੀ ਉੱਥੇ ਜਾਂਦੀ ਨਾ।
ਚਲੋ ਜੀ।
ਇਹ ਤੋਂ ਛੋਟਾ ਵੀ, ਇਹ ਵੀ ਉੱਥੇ ਰਿਹਾ, ਬੇਟਾ ਵੀ, ਬੇਟੀ ਵੀ ਉਹਨੇ ਮੰਗਾਈ।
ਹੂੰ ਜੀ।
ਹਾਂਜੀ ਹਾਂਜੀ।
ਕੋਈ ਗੱਲ ਕਰੋਗੇ ਜੀ ਤੁਸੀਂ?
ਇਹ ਵੀ ਉੱਥੋਂ ਹੀ ਸਿੱਖ ਕੇ ਆਇਆ ਇਹ। ਇਹ ਕਹਿੰਦਾ ਉੱਥੇ ਜਾ ਕੇ ਜੇ ਉੱਥੇ ਹੀ ਕੰਮ ਕਰਨਾ ਤਾਂ ਇੱਥੇ ਆਪਣੇ ਇੰਡੀਆ ਹੀ ਕਰਦੇ ਆ ਕੰਮ ਜਾ ਕੇ।
ਠੀਕ ਹੈ ਜੀ। ਜੀ ਚਲੋ, ਬਹੁਤ ਸ਼ੁਕਰੀਆ। ਬਸ ਮੈਂ ਤਾਂ ਨਾਲ ਦੀ ਨਾਲ ਨੌਜਵਾਨਾਂ ਨੂੰ ਇਹ ਕਹੂੰਗਾ ਕਿ ਤੁਸੀਂ ਆ ਫਤਿਹ ਤੇਰੀ ਟੀ-ਸ਼ਰਟ ਤੇ ਆਪਾਂ ਆਈਡੀਆ ਲੈ ਲੈਣਾ ਆ, ਸਕਿੱਲ ਨੂੰ ਆਪਣੀ ਨੂੰ ਸ਼ਾਈਨ ਕਰੋ ਤੇ ਤੁਸੀਂ ਫਿਰ ਜਦੋਂ ਫਸਟ ਪ੍ਰਾਈਜ਼ ਜਿੱਤਦੇ ਤੁਹਾਡਾ ਮਾਈਂਡ ਬਲੋਇੰਗ ਹੋ ਜਾਂਦਾ। ਔਰ ਸਰਕਾਰ ਅੱਗੇ ਬੇਨਤੀ ਇਹ ਆ ਕਿ ਜਿਹੜੇ ਕੰਪੀਟੀਸ਼ਨ ਆ ਇਕੱਲੇ ਰਾਜਸਥਾਨ 'ਚ ਨਹੀਂ, ਪੰਜਾਬ 'ਚ ਵੀ ਹੋਣ, ਤਾਂ ਹੀ ਨੌਜਵਾਨ ਜਿਹੜੇ ਆ ਪ੍ਰਭਾਵਿਤ ਹੋਣਗੇ। ਉਹਨਾਂ ਦੀ ਕਲਾ ਨੂੰ ਪ੍ਰਫੁੱਲਿਤ ਕਰੀਏ ਔਰ ਨੌਜਵਾਨਾਂ ਦੇ ਅੰਦਰ ਸੇਵਾ ਭਾਵਨਾ ਹੈ, ਐਂਥੂਸੀਆਜ਼ਮ ਹੈ, ਨੌਜਵਾਨਾਂ ਨੂੰ ਮੋਟੀਵੇਟ ਕਰੀਏ ਤਾਂ ਜੋ ਨਸ਼ੇ ਨੂੰ ਤਿਆਗ ਕੇ, ਜਿਵੇਂ ਭਾਨਮੇਰਾ ਸਾਹਿਬ ਨੇ ਕਿਹਾ ਕਿ ਬਾਹਰ 40 40 50 50 ਲੱਖ ਰੁਪਏ ਲਾ ਕੇ ਡੌਂਕੀਆਂ ਲਗਾ ਕੇ ਬਾਹਰਲੀ ਕੰਟਰੀ ਜਾਣ ਨਾਲੋਂ ਜੇ ਆਪਣੇ ਘਰ 'ਚ ਹੀ ਮਿਹਨਤ ਕਰਕੇ ਉਹਦਾ ਫਲ ਮਿਲੇ ਤਾਂ ਉਹਦੇ ਨਾਲ ਦੀ ਰੀਸ ਕੋਈ ਨਹੀਂ ਆ। ਸਰ, ਇੱਕ ਵਾਰ
ਮੈਂ ਤਾਂ ਸੂਰੀ ਸਾਹਿਬ ਕਹੂੰਗਾ, ਜਿੱਦਾਂ ਨਾ ਸਾਡੇ ਸਰਕਾਰੀ ਲੈਵਲ ਤੇ ਵੀ ਚਾਹੀਦਾ, ਕਿਉਂਕਿ ਪਹਿਲਾਂ ਮੇਲੇ ਹੁੰਦੇ ਸੀ ਹਰੇਕ ਸਾਲ। ਹੁਣ ਜਦੋਂ ਦੀ ਕਰੋਨਾ ਆਈ ਹੈ, ਉਹ ਤੋਂ ਪਹਿਲਾਂ ਗੁਰਦਾਸਪੁਰ ਸਾਡੇ ਤਿੰਨ ਗਾਂ ਜਿੱਤ ਕੇ ਆਈਆਂ ਜਰਸੀ, ਲੱਖ ਲੱਖ ਰੁਪਏ, 3 ਲੱਖ ਇਨਾਮ ਤਿੰਨਾਂ ਜਿੱਤੇ ਸੀ। ਪਰ ਹੁਣ ਸਰਕਾਰਾਂ ਕਰਨ ਤੋਂ ਹਟ ਗਈਆਂ ਕਾਂਗਰਸ ਦੇ ਟਾਈਮ ਤੋਂ, ਹੁਣ ਵੀ ਕਿਸੇ ਨੇ ਕੀਤਾ ਨਹੀਂ। ਪਰ ਇਹ ਵਧੀਆ ਉਤਸ਼ਾਹਤ ਲੋਕਾਂ ਨੂੰ ਕਰਨ ਲਈ ਨਾ ਰਾਜਸਥਾਨ ਸਰਕਾਰ ਨੇ ਵੀ ਤਾਂ ਹੀ ਨਹੀਂ ਬੰਦਿਆਂ ਨੇ ਕੀਤਾ ਕਿ ਸਾਡੇ ਬੱਚੇ ਦੇਖ ਕੇ ਨਾ ਇਸ ਪਾਸੇ ਨੂੰ ਆਉਣ। ਉਹੀ ਪਰਪਸ ਸੀ ਉਹਨਾਂ ਦਾ, ਸਕੂਲਾਂ ਦੀ ਬੱਸਾਂ ਭੇਜਣੀਆਂ, ਹਾਲੇ ਕਿ ਕੁੜੀਆਂ ਮੁੰਡਿਆਂ ਦੇਖਿਆ ਸਾਰਾ ਕੁਝ ਉਹਨਾਂ ਦਾ, ਬੰਦਾ ਦੇਖ ਕੇ ਨਾ ਸਾਰਾ ਮਨ ਉਧਰ ਨੂੰ ਘੁੰਮਦਾ। ਫਿਰ ਸਰਕਾਰ ਦਾ ਵੀ ਹੈਗਾ ਫਰਜ਼, ਹਰੇਕ ਸਾਲ ਜਿੱਦਾਂ ਪਹਿਲਾਂ ਮੇਲੇ ਚੱਲਦੇ ਆ, ਪੰਜਾਬ ਲੈਵਲ ਤੇ ਕਰਨੇ ਚਾਹੀਦੇ।
ਜੀ, ਬਹੁਤ ਸ਼ੁਕਰੀਆ ਜੀ। ਲਓ, ਮੈਂ ਟਰੈਕਟਰ ਦਾ ਨਾਮ ਵੀ ਪੜ੍ਹ ਰਿਹਾ ਅਥਰਾ ਤੇ ਗਊ ਦਾ ਨਾਂ ਰੱਖਦਾ ਨਸੀਬ। ਉਮੀਦ ਕਰਦੇ ਇਸੇ ਤਰੀਕੇ ਦੀ ਨਸੀਬ ਨੇ ਇਹਨਾਂ ਦਾ ਨਸੀਬ ਚਮਕਾਇਆ। ਤੁਸੀਂ ਵੀ ਆਪਣੇ ਪਸ਼ੂ ਰੱਖੋ, ਤੁਸੀਂ ਵੀ ਸੇਵਾ ਕਰੋ, ਤੁਹਾਡਾ ਨਸੀਬ ਵੀ ਚਮਕੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ PB-32 Nawanshahr. ਛੋਟੀ ਜਿਹੀ ਨਿਊਜ਼, ਕੈਮਰਾ ਪਰਸਨ ਰਕੇਸ਼ ਸਾਹਿਬ ਦੀ ਇਜਾਜ਼ਤ ਬੋਲ ਫਿਰ ਤੋਂ। ਸਤਿ ਸ਼੍ਰੀ ਅਕਾਲ, ਰੱਬ ਰੱਖਾ।